ਲੋ ਬਾਈ, ਤਿਆਰੀ ਆ ਜਾਣ ਦੀ, ਸਾਰੇ ਬੰਦੇ ਤਿਆਰ ਆ। ਹਾਂ, ਲਓ ਬਾਈ, ਬੁਲਾ ਦੇ। ਹਾਂ ਬਾਈ, ਠੀਕ ਹੈ, ਓਕੇ ਆ।
ਵਿੱਚ ਵੀ ਮਿਲਿਆ ਬੰਦਿਆਂ ਨੂੰ।
ਹੈਂ, ਉਹ ਬੱਲੇ ਜਥੇਦਾਰ ਸਾਹਿਬ।
ਬਾਈ, ਸਤਿ ਸ੍ਰੀ ਅਕਾਲ।
ਚਾਹੀ ਰੱਖਣੇ ਸਾਰੇ। ਹਾਂ ਬਾਈ, ਉਹ ਬੱਲੇ, ਮੈਂ ਲੇਟ ਆ ਬਾਈ ਨੂੰ ਕਹਿ ਕੇ। ਚਲੋ ਕੋਈ ਨਹੀਂ ਬਾਈ।
ਬੰਦਾ ਡਿੱਗੀ ਜਾਂਦਾ ਉੱਥੇ ਖੜਾ।
ਚੱਲ ਠੰਡੇ ਦੀ ਬੋਤਲ ਮੇਰੇ ਕੰਨੀ ਤੇ। ਅੱਛਾ, ਠੀਕ ਆ।
ਕੀ ਆ?
ਚੱਲ ਭਾਈ, ਕਰ ਸਟਾਰਟ ਬਿੰਦਰ, ਕਰ।
ਕਿਆ ਚੀਜ਼ ਮੇਰਾ? ਚੱਲ ਟਰੈਕਟਰ ਬੈਠ।
ਜਥੇਦਾਰ ਬਾਈ ਆ ਗਏ ਇੱਧਰ। ਉਹ ਬੱਲੇ, ਪੀਲਾ ਪਾਨਾ ਰਹਿ ਗਿਆ ਯਾਰ। ਲੈ। ਹਾਂ ਬਾਈ, ਬਿੰਦਰ ਬਾਈ ਨੇ ਆਪਣਾ ਹਲਫ ਮਾਰਨ ਲੱਗਿਆ।
ਹਾਂਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਬਾਈ, ਚਲੋ ਬਾਈ, ਸਾਰੇ ਬੰਦੇ ਤਿਆਰ ਬਰ ਤਿਆਰ। ਲੈ ਭਾਈ, ਓਕੇ ਬਾਈ, ਓਕੇ। ਹਾਂ, ਤੂੰ ਵੀ, ਉਹ ਤੂੰ ਵੀ ਬਾਹਰ ਕਰਕੇ ਪਿੱਛੇ ਬੈਠਣ ਲੱਗਿਆ। ਚਲੋ ਚਲੋ ਭਾਈ, ਲੋ ਭਾਈ।
ਚਲੋ ਬਾਈ, ਬੈਠੋ ਵਿੱਚ।
ਹਾਂ, ਬੈਠੋ ਬੈਠੋ। ਉਹ ਸੰਗਤ ਆ ਗਈ ਆ।
ਆ ਗਈ, ਆ ਗਈ। ਜਕਾਰਾ ਛੱਡ ਦੋ ਇੱਕ ਵਾਰੀ ਜ਼ੋਰ।
ਹਾਂ,
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਭਾਈ।
ਮੈਂ ਕਿੱਥੇ ਅੱਧਾ ਦਾ ਟਰਾਲਾ ਖਾਲੀ ਪਿਆ, ਸਾਰੇ ਬੈਠ ਗਏ ਵਿੱਚ।
ਹਾਂ, ਕਿਤੇ ਭੁੱਲੇ ਨਾ ਜਾਇਓ।
ਨਹੀਂ ਨਹੀਂ, ਚੱਕੋ। ਉਹ ਬੱਲੇ, ਮਲਕੀਤ ਬਾਈ ਵੀ ਆ ਗਿਆ।
ਸਤਿ ਸ੍ਰੀ ਅਕਾਲ, ਚੱਲੇ ਬਾਬੇ ਨਾਨਕ ਦੇ ਘਰ ਨੂੰ।
ਹਾਂ, ਹੁਣ ਆਇਆ ਨਜ਼ਾਰਾ।
ਚੱਪਲਾਂ ਸ਼ੁਰੂ।
ਬਾਈ ਕਹਿੰਦਾ ਪਿੰਡ ਮਾਲਾਂ ਦੀ ਜੂ ਲੱਗੇ ਚੜਨ। ਆ ਲੋ, ਲੋ ਜੀ, ਓਕੇ ਬਾਈ।
ਹੈਂ, ਕੱਲ ਦਾ ਪ੍ਰਧਾਨ ਨੇ ਕਹੀ ਤਾਂ ਨਹੀਂ ਗਿਰਨੀ ਦਿੱਤੀ ਤਾਂ ਉੱਪਰ ਲੜਾਈ ਵੀ ਹਵਾ 'ਚ ਆਹ ਸਾਲ ਕਹਿੰਦਾ ਉੱਪਰੇ ਚੱਕਿਆ ਵਾ ਕੰਮ ਸਾਰਾ ਤੇ ਮੈਨੂੰ ਪਤਾ ਤੂੰ ਨਹੀਂ ਗੱਲ ਤਾਂ ਕਿਹੜੇ ਚੱਕ ਹੋਇਆ ਕਰਦੀ ਆ।
ਆ ਦੇ ਲੋ ਬਾਈ, ਖਿੱਚਦਾ ਕੰਮ ਮਾਲਾ ਪਿੰਡ ਤੇ। ਇਹ ਲੈਣਾ ਤਾਂ ਇੱਕ ਰਾਹ ਦੇ ਵਿੱਚ ਤੇ ਇਹ ਨੂਰਪੁਰ ਬੇਦੀਆਂ ਤੇ ਆ, ਇਹਦੇ ਚ ਰੱਖ ਲਓ ਜੀ।
ਚੱਪਲਾਂ ਖੋਲ ਲੋ ਇੱਥੇ।
ਨਹੀਂ ਨਹੀਂ ਕੋਈ ਗੱਲ। ਲੋ ਜੀ,
ਆ ਸਿਰ ਤੇ ਬਣਾ ਲਿਓ।
ਚਲੋ ਬਾਈ,
ਹੈਲੋ।
ਲੋ ਭਾਈ, ਲਾਈਵ ਵੀ ਚੱਲ ਰਿਹਾ ਵਿੱਚੇ ਵਿੱਚ, ਬੰਦੇ ਪੂਰੇ ਆਪਣੇ ਬਾਈ ਉਹਦੇ ਫਿਰ।
ਮੈਂ ਕਹਿੰਦਾ ਬਾਈ ਤੁਹਾਡੀ ਅਰਦਾਸ ਅਸੀਂ ਜ਼ੋਰ ਅਸੀਂ ਬਾਹਰ ਵਾਲਿਆਂ ਪਰੇ ਲਾਉਣਾ। ਇਹਨਾਂ ਨੂੰ ਚੜ੍ਹਦੀ ਕਲਾ ਵਿੱਚ
ਰੋਪੜ ਵੀ ਕਰ ਛੱਡਿਆ ਅਸੀਂ ਪਾਰ। ਲੋ ਅਲਵਿਦਾ ਰੋਪੜ ਨੂੰ, ਲਾਈਟਾਂ ਆ ਗਈਆਂ ਬਾਈ ਆ। ਹਾਂ ਲੋ ਹਾਂ ਸੀਪੇ, ਲੋਟਾ ਕੰਮ
ਨਹੀਂ ਰਹਿੰਦੀ ਵੀ ਅਸੀਂ ਬੈਠੇ ਜਾਂਦੇ ਸਾਡੇ ਪਰ ਜ਼ਿੰਮੇਵਾਰੀ ਹੈ ਸਾਡੀ।
ਇੱਥੇ ਨੂੰ ਵੀ ਹਵਾ ਸਾਈਡ ਨੂੰ ਪੈਂਦੀ ਹੈ
ਸਾਰਾ ਜਾਂ ਬਾਹਰ
ਹਨਾ। ਉਹ ਜੱਗੂ ਰਹਿ ਗਿਆ, ਜੱਗੂ ਦੇ ਡੈਡੀ ਕਰਕੇ। ਹਾਂ
ਐ
ਨਾ ਪੁੱਛ ਲਿਆ ਤਾਂ ਅਸੀਂ, ਠੀਕ ਨੇ। ਲੋ ਬਾਈ, ਡਿਊਟੀ ਲੱਗ ਗਈ ਹੈਂ? ਤੇ ਆ ਲੱਗ ਗਈ, ਤੇ ਆ ਲੱਗ ਗਈ,
ਠੰਡਾ ਪਾਣੀ।
ਬੋਤਲਾਂ ਪਾਤੀਆਂ।
ਮੈਂ ਬਰਫ ਮੈਂ ਬਰਫ ਲੈ ਕੇ ਆਇਆ ਤਾਂ ਘਰ ਤੇ।
ਲੈ ਭਾਈ ਡਿਊਟੀ ਲੱਗ ਗਈ।
ਚੱਲਦਾ ਬਾਈ ਚੱਲਦਾ, ਹੁਣ ਮਾੜੇ ਮੋਟੀ ਰੇਂਜ ਦਾ ਫਰਕ ਪਈ ਜਾਂਦਾ, ਤੁਹਾਨੂੰ ਪਤਾ ਵੀ ਕਰਾ ਖਾਸਾ ਧੱਕਾ ਹੋਇਆ।
ਚਲੋ
ਬਰਫ ਘੱਟ ਪਾਈ ਹੈ ਜੀ।
ਚੱਲ ਕੋਈ ਨਹੀਂ। ਲੋ ਭਾਈ,
ਨਾਰਮਲੀ ਸਹੀ ਆ।
ਲੋ ਭਾਈ, ਟਰਾਲੀ ਦੇ ਵਿੱਚ ਅਖਬਾਰ ਪੜ੍ਹ ਹੋ ਰਿਹਾ, ਆਪਣੇ ਆਪਣੀ ਗੱਲੀ ਪੈ ਗਏ ਸਾਰੇ ਹੀ। ਉਧਰੋਂ ਮੂਹਰੇ ਬਾਈ ਲੱਗੇ ਬੰਦੇ
ਸਹੀ ਆ।
ਹੈਂ, ਉਹਨਾਂ ਨੂੰ ਵੀ ਹਾਲੇ ਵਾਲੇ ਬਾਈ ਪੁੱਛੇ ਆਉਂਦੇ ਆ।
ਹਾਂ, ਹਾਲ ਚਾਲ ਪੁੱਛ ਕੇ ਉਹਨਾਂ ਤੋਂ।
ਆਏ ਹਾਏ,
ਉਹ ਮਾੜਾ ਜਿਹਾ ਕਰ।
ਆ ਗਿਆ ਮੌਰੀ। ਉਹ ਹਾਂ ਭਾਈ ਓਕੇ ਆ।
ਹਾਂ ਨੋਕ
ਹਾਂ ਭਾਈ ਕੋਈ ਦਿੱਕਤ?
ਕੋਈ ਨਹੀਂ ਆ ਗਈ, ਨਹੀਂ ਆ
ਦਿੱਕਤ ਹੈ ਜਿੱਥੇ ਟਰਾਲਾ ਖੜਨਾ ਤੇ ਪਟਿਆਲੇ ਚਾਹ ਪੀਣੀ ਆ, ਤਾਰਾਂ ਲਾਉਣੀਆਂ ਬੈਟਰੀ ਨੂੰ, ਉਹਨੂੰ ਚੱਲਦਾ ਕਰੀਏ ਪਲੱਗ
ਓਕੇ। ਓ ਬਾਈ ਪਲੱਗ ਨੂੰ। ਚਲੋ ਬਾਈ ਠੀਕ ਹੈ, ਓਕੇ ਕੰਮ। ਲੋ ਬਾਈ ਰਾਹ ਦੇ ਵਿੱਚ ਮਾੜੀ ਜਿਹੀ ਸਟੇ, ਕੋਈ ਦਿੱਕਤ ਦੁੱਕਤ ਤਾਂ ਨਹੀਂ ਬਈ। ਇੱਧਰ ਬਾਈ ਬਿੰਦਰ ਬਾਈ। ਹਾਂ ਬਾਈ, ਹਾਂ ਬਾਈ ਬਿੰਦਰ, ਹਾਂ ਬਿੰਦਰ ਬਾਈ, ਤੇਰਾ ਉਹ ਕੋਈ ਦਿੱਕਤ?
ਤੁਹਾਡੇ ਪਿੱਛੇ ਜ਼ਿਆਦਾ, ਮੂਹਰੇ ਘੱਟ ਹੈ। ਨਾ, ਕੋਈ ਨਹੀਂ।
ਉਹ ਪਿੰਨ ਪਾ ਦੀ ਟਰਾਲੇ ਦੇ ਹੇਠਾਂ ਪਾਈ ਵੀ ਆ।
ਕਦੇ ਪਾਈ ਵੀ ਹੈ।
ਓਕੇ
ਕੋਈ ਐ ਕਰਦੇ ਆ, ਇਹ ਇਹ ਕੋਹ ਕਨੀ ਨਹੀਂ ਹੋਰ ਕਰ ਗਲੀ ਕਰ ਲੈਂਦੇ ਆ।
ਠੀਕ ਆ, ਓਕੇ। ਚਲੋ ਬਾਈ ਚੱਲ ਰਿਹਾ ਕੰਮ। ਥੋੜਾ ਜਿਹਾ ਬੈਨਰ ਹਿੱਲ ਗਿਆ ਤਾਂ ਇੱਕ ਉਹ ਬੰਨਿਆ ਕਰ ਦਿੰਦੇ ਨੀਵਾਂ ਟਰਾਲਾ ਉੱਚਾ ਮੂਹਰੇ ਤੇ। ਆ ਦੇਖ ਇੱਧਰ ਬਾਈ ਲਾਈਵ ਚੱਲ ਰਿਹਾ ਨਾਲ ਦੀ ਨਾਲ।
ਵਾਲੇ ਨਾਲੇ ਗਰਮੀ
ਉਹ ਬਿੰਦਰ ਪਾਣੀ ਲੈਣਾ ਵੀਰ?
ਹਾਂ
ਬਿੰਦਰ ਨੂੰ ਪੁੱਛਿਆ, ਕਹਿੰਦਾ ਕੋਈ ਦਿੱਕਤ ਨਹੀਂ।
ਬਸ ਠੀਕ ਆ, ਬਸ ਕੱਟ ਨਾ ਮਾਰੀ ਬਸ, ਠੀਕ ਹੀ ਚੱਲੀ ਗੱਲ ਦਾਬੀ।
ਚੱਲ ਕੱਟ ਮਾਰਿਆ ਨਹੀਂ, ਉਹ ਗੱਡੀ ਤੀ।
ਠੀਕ ਨੀ ਗੱਲ, ਇੱਕ ਜਗ੍ਹਾ ਕੱਟ ਵੱਜਿਆ। ਗੱਡੀ ਦਾ ਕੁਝ ਵੀ ਮੈਨੂੰ ਨਹੀਂ ਪਤਾ ਕਿਆ ਤਾਂ ਕੱਟ ਨਾ ਮਾਰਿਓ ਜਮਾਂ ਹੀ।
ਹਾਂ ਚੱਲ
ਬਾਈ ਪਾਣੀ ਵਾਲਾ
ਉਹ ਮੈਂ ਕਹਿੰਦਾ ਟਰਾਲਾ ਪਾਣੀ ਪਿਲਾ ਯਾਰ ਮੁੰਡਿਆਂ ਨੂੰ।
ਦੇ ਪਾਣੀ ਯਾਰ।
ਇਹ ਬਾਈ ਠੇਕੇਦਾਰ ਸਾਹਿਬ ਸਾਡਾ ਜਿਹੜੇ ਮੀਂਹ ਲਿਆ
ਆ ਤੇਰੇ ਪੂਰਾ ਹੀ ਗੱਡ ਤਾਂ ਇੱਧਰ ਨੂੰ ਬਿੰਦਰ ਨੇ ਤਾਂ ਆਇਓ ਦੇਖੇ ਬਗੈਰ ਸੀਸਾ।
ਕਿਹੜਾ ਹੀ ਆ ਬਾਈ। ਉਹਦਾ ਕੀ ਕਰਨਾ ਹੈ?
ਕਰਾ ਦੇਖ ਲਓ ਜਿੱਕਣਾ ਕਰਨਾ। ਚੱਲ ਦੇਖ ਲੈ ਜਿੱਕਣਾ ਕਰਨਾ, ਜੇ ਗੱਠ ਜੀ ਦੇ ਕੇ ਬੰਨ ਹੁੰਦਾ ਦੇਖ ਲੈ। ਅੱਛਾ ਚਲੋ ਬਾਈ,
ਚਲੋ ਚਲੋ ਬੈਠੋ ਯਾਰ, ਆਜੋ।
ਚਲੋ ਚਲੋ।
ਡਬਲ ਵੀਜ਼ਾ ਲੱਗਿਆ ਵਾ।
ਉਹ ਠੇਕੇਦਾਰ ਤੇਰਾ ਕੰਮ ਲੋਟ ਆ, ਮੂਹਰੇ ਇਕੱਲਾ ਹੀ
ਸੀਟਾਂ ਵੀ ਕੱਟੀਆਂ ਨਾ ਸਾਰਿਆਂ ਦੀਆਂ, ਸਾਰੇ ਦੀ ਗੌਰ ਰੱਖਣੀ ਪੈ ਰਹੀ ਹੈ ਨਾ।
ਹੈ।
ਹੋਣੇ ਵਾਲੇ ਤੇ ਫਸ ਜਾਂਦਾ ਬੰਦਾ।
ਅੱਛਾ
ਹੁਣ ਵੀ ਸਾਈ ਲਾਈਨ ਛੇਤੀ ਛੇਤੀ ਗਿਆ।
ਹਾਂ ਭਾਈ ਠੀਕ ਆ, ਓਕੇ ਆ ਕੰਮ ਪੂਰਾ।
ਓਕੇ ਜੀ ਓਕੇ, ਆਇਲ ਪੂਰਾ।
ਚਲੋ ਬਾਈ ਹੁਣ। ਹਾਂ ਬਾਈ ਚਲੋ ਹੁਣ ਵੀਹ ਕਿਲੋਮੀਟਰ
ਚਲੋ ਇੱਧਰ ਬੰਦੇ ਮੂਹਰੇ ਚੱਲ ਰਹੇ ਜਿਹੜੇ ਟਰੈਕਟਰ ਪਰ। ਉਹ ਰੋਡ ਬਾਈ ਪਹੁੰਚ ਗਏ ਸੀ ਹੁਣ ਬੰਗਿਆਂ ਤੇ ਅੱਗੇ ਆ ਗਏ। ਲੋ ਲੋ ਬਾਈ ਨਵਾਂ ਸ਼ਹਿਰ ਵੀ ਟੱਪ ਚੁੱਕੇ ਆ।
ਨਵਾਂ ਸ਼ਹਿਰ
ਆ ਗਿਆ ਰੋਡ ਭਾਈ ਦੂਆ।
ਹਲੇ ਕਿੱਥੇ ਆ ਗਿਆ?
ਲੋ ਬਾਈ, ਬਾਈ ਆਇਆ ਮਿਲਣ ਸਾਰਿਆਂ ਨੂੰ, ਠੀਕ ਨੀ, ਧੰਨਵਾਦ ਆ, ਠੀਕ ਨੀ। ਮਹਿੰਦਰ ਬਾਈ ਆ ਗਈ ਸੜਕ ਲੁੱਕ ਵਾਲੀ।
ਨਹੀਂ ਹਲੇ
ਅੱਛਾ ਠੀਕ ਹੈ। ਹੂੰ ਹੈਂ ਚਲੋ ਬਾਈ, ਜਿੱਥੇ ਟਰਾਲੀ ਖੜਦੀ ਨਿਕਲਣਾ ਪੈਂਦਾ ਹੈ।
ਹਾਂ
ਚਲੋ ਠੀਕ ਹੈ, ਓਕੇ। ਚਲੋ ਬਾਈ ਇੱਕ ਨੇ ਮਿਲਦੇ ਜੁਲਦੇ ਰਹੀਏ। ਲੋ ਬਾਈ ਢਾਬੇ ਪਰ ਰਾਹ 'ਚ ਆਉਂਦੇ ਆਉਂਦੇ ਖੜੇ ਆ। ਹਾਂ ਦਲਵੀਰ। ਹਾਂ
ਲਓ ਜੀ, ਚਾਹ ਲੱਗੇ ਪੀਣ ਬੰਦੇ।
ਅੱਛਾ ਬਾਕੀ ਬਾਈ ਧੰਨਵਾਦ ਤੇਰਾ, ਧੰਨਵਾਦ ਧੰਨਵਾਦ। ਠੀਕ ਨੀ, ਹਾਂ ਠੀਕ ਹੈ, ਠੀਕ ਠੀਕ ਨੀ। ਲੋ ਬਾਈ ਉਧਰ ਛੋਟਾ ਜਿਹਾ ਬੱਚਾ ਟਰੈਕਟਰ ਪਰ ਬੈਠਾ, ਠੀਕ ਨੀ। ਤੇ ਇੱਧਰ ਬੈਨਰ ਬੁਨਰ ਸਵਾਰ ਤੇ। ਹਾਂ ਬਾਈ ਵਿੱਚੇ ਬੈਠਾ, ਓ ਕਿਆ ਕਹਿਣਾ, ਵਿੱਚੇ ਬੈਠਾ।
ਬਹੁਤ ਉਧਰ ਦੇ ਆ।
ਉਤਰਿਆ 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 ਉਹ। ਠੀਕ ਨੀ। ਲੋ ਬਾਈ ਚੱਲਦੇ ਉੱਧਰ ਨੂੰ ਅੰਦਰ ਨੂੰ, ਕਿਆ ਕਰਦੇ। ਹਾਂ ਆ ਪੀਓ ਚਾਹ।
ਆਜੋ ਉਤਰਿਆ ਤੁਸੀਂ ਜੇ ਲਈ ਖਾਣੀ ਤਾਂ ਵੀ ਉਹ ਚਾਹ ਨਹੀਂ ਪੀਣੀ ਹੈਗੀ।
ਹਾਂ ਚਲੋ ਚਲੋ,
ਯਾਰ ਅੰਦਰ ਕੁਰਸੀ ਹਟਾਈ ਬੈਠੇ ਆ।
ਹਾਂ ਠੀਕ ਆ ਬਾਈ, ਓਕੇ ਆ। ਇੱਧਰ ਨੂੰ ਆਇਆ ਦਲਵੀਰ। ਉਹ ਬੱਲੇ, ਆਹਾ ਹਾ ਹਾ ਹਾ। ਪ੍ਰਧਾਨ ਉਹੀ ਟਰਾਲੀ 'ਚ ਬੈਠੇ ਤੇ।
Hello sir.
ਬਹਿ ਜਾ ਬਹਿ ਜਾ ਪ੍ਰਧਾਨ ਬਹਿ ਜਾ।
ਹਾਂ ਹਾਂ ਬਾਈ ਕਾਲੇ, ਕਿਆ ਕਰਤਾ ਆਰਡਰ? ਕਿਆ ਕਰਿਆ ਆਰਡਰ?
ਪਰੌਂਠੇ ਗਿਆ।
ਅੱਛਾ, ਓਕੇ, ਠੀਕ ਹੈ
ਵੀਹ ਪਰੌਂਠੇ ਗਏ ਤੇ ਬਹੁਤ ਆ।
ਬਾਈ, ਠੀਕ ਚੱਲ ਰਿਹਾ ਕੰਮ, ਓਕੇ।
ਹੁਣ ਬਹੁਤ ਵਧੀਆ। ਟਾਈਮ ਚਾਰ ਪੰਜ ਸੱਤ ਪੰਜ ਵੱਜ ਲੈ ਪੰਜਾਂ ਦੇ।
ਹਾਂ, ਜਾਣੀ ਰਾਹ 'ਚ ਹਲੋਲਾ ਹਲੂਲਾ ਤਾਂ ਨਹੀਂ ਇੰਨਾ ਹੈਗਾ, ਹਨਾ?
ਉਹਨਾਂ ਨਾਲ ਸੈੱਟ ਆ।
ਓਕੇ ਰਿਪੋਰਟ ਹੈ।
ਅਜੇ ਤੁਰੇ ਨੂੰ ਟਾਈਮ ਵੀ ਥੋੜਾ ਹੀ ਹੋਇਆ ਆਪਾਂ ਨੂੰ, ਅਜੇ ਦੋ ਘੰਟੇ ਹੋਏ ਆ।
ਹਾਲ ਤਾਂ ਤੁਸੀਂ ਜਲੰਧਰ ਤੇ ਵੀ ਤੀਹ ਕਿਲੋਮੀਟਰ ਪਿੱਛੇ ਹੈ। ਹਾਂ
ਮੈਂ ਤਾਂ ਅਸੀਂ ਜਲੰਧਰ ਜਾ ਕੇ ਰੁਕਣਾ ਲੈਟਰ।
ਜਲੰਧਰ ਪੌਣਾ ਘੰਟੇ ਜਲੰਧਰ ਵੜ ਜਾਣਾ ਵੀ ਜਾ ਕੇ ਹੁਣ।
ਹਾਂ, ਹੁਣ ਤੇ ਪੌਣੇ ਘੰਟੇ 'ਚ ਸਹੀ।
ਜਿਹੜੇ ਹਿਸਾਬ ਨਾਲ ਜਾਂਦਾ ਚਾਲੀ ਪੰਤਾਲੀ ਪੂਰੇ ਟਰੈਕਟਰ ਚਾਲੀ ਪੰਤਾਲੀ ਵੀ ਜਾਂਦਾ।
ਹਾਂ ਹਾਂ ਸਹੀ।
ਇਹ ਬਿੰਦਰ ਕਹਿੰਦਾ ਮੈਂ ਭਜਾਇਆ ਹੋਰ ਕੁਛ ਨਹੀਂ।
ਅੱਛਾ, ਚਲੋ ਉਧਰ ਆ ਗਏ ਬਾਈ ਪਰੌਂਠੇ ਆਪਣੇ, ਉਹ ਦੇਖੋ ਪੂਰੇ ਸਵਾਦਿਸ਼ਟ ਖਾਣਾ।
ਬਾਕੀ ਬਾਈ ਸਾਡਾ ਡਰਾਈਵਰ ਆ ਵਿੱਚ।
ਆ ਗਏ ਆ ਗਏ ਆ ਗਏ ਆ ਗਏ ਆ ਗਏ ਆ ਗਏ ਆ ਗਏ। ਚਲੋ ਚੱਕੋ ਭਾਈ।
ਆਪੇ ਗੋਭੀ ਵਾਲੇ ਤਾਂ ਨਹੀਂ ਆਏ ਹਲੇ? ਗੋਭੀ ਵਾਲੇ ਇੱਧਰ ਲਿਆ ਦੀ।
ਹਾਂ ਲੋ ਬਾਈ, ਕੋਈ ਨਹੀਂ ਬਾਈ, ਖੁਸ਼ ਰਹੋ ਸਾਰੇ ਜਾਣੇ, ਕੋਈ ਗੱਲ ਨਹੀਂ।
ਸਾਰਿਆਂ ਦੇ ਆਪਣੀ ਆਪਣੀਆਂ ਡਿਮਾਂਡਾਂ। ਮੈਂ ਪਿਆਜ਼ ਨਹੀਂ ਖਾਂਦਾ।
ਹਾਂ ਇਹ ਹੈ, ਖੁਸ਼ ਰਹੋ। ਅਮਨਦੀਪ ਪਿਆਜ਼ ਨਹੀਂ ਖਾਂਦਾ ਪਤਾ ਇਹ। ਹਾਂ ਚਲੋ ਬਾਈ, ਚੱਲ ਰਿਹਾ ਕੰਮ।